ਬੀ.ਐੱਸ.ਐੱਫ 160 ਬਟਾਲੀਅਨ ਦੇ ਸਹਿਯੋਗ ਨਾਲ ਜਲਾਲਾਬਾਦ ਪੁਲਿਸ ਨੂੰ ਵੱਡੀ ਸਫਲਤਾ ਉਸ ਵੇਲੇ ਮਿਲੀ, ਜਦੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਪਾਸੋਂ ਵੱਡੀ ਮਾਤਰਾ 'ਚ ਹੀਰੋਇਨ ਬਰਾਮਦ ਕੀਤੀ ਗਈ ਅਤੇ ਡੀਐਸਪੀ ਏ.ਆਰ. ਸ਼ਰਮਾ ਵੱਲੋਂ ਪ੍ਰੈਸ ਕਾਨਫਰੰਸ ਰੱਖ ਕੇ ਮੀਡੀਆ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਦੱਸਿਆ ਗਿਆ ਕਿ ਇਹ ਹੀਰੋਇਨ ਕਿਵੇਂ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆਉਂਦੀ ਹੈ।
ਕੱਲ ਸ਼ਾਮ ਨੂੰ ਆਪਣਾ ਢਾਣੀ ਨੱਥਾ ਸਿੰਘ ਦੇ ਲਾਗੇ ਸੈਕੰਡ ਡਿਫੈਂਸ ਲਾਈਨ ਤੇ ਲਕਸ਼ਮਣ ਨਹਿਰ ਦੇ ਲਾਗੇ ਨਾਕਾ ਲੱਗਿਆ ਹੋਇਆ ਸੀ ਬੀਐਸਐਫ ਦਾ ਤੇ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਲਵੀਰ ਸਿੰਘ ਤੇ ਆਪਣਾ ਬੀਐਸਐਫ ਵੱਲੋਂ ਐਸਸੀ ਯਾਦਵ, ਜਿਹੜੇ 160 ਬਟਾਲੀਅਨ ਦੇ ਕੰਪਨੀ ਕਮਾਂਡਰ ਨੇ, ਨਾਲ ਪੰਕਜ ਸ਼ਰਮਾ, ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ, ਬਾਕੀ ਬੀਐਸਐਫ ਤੇ ਪੁਲਿਸ ਦਾ ਨਾਕਾ ਜੁਆਇੰਟ ਸੀਗਾ। ਉੱਥੇ ਮੁਖਬਰੀ ਹੋਈ। ਮੁਖਬਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ, ਪੁੱਤਰ ਜੀਤ ਸਿੰਘ, ਪੁੱਤਰ ਬੰਤਾ ਸਿੰਘ, ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ, ਪੁੱਤਰ ਜੋਗਿੰਦਰ ਸਿੰਘ, ਇਹ ਵਾਸੀਆਂ ਨੂਰ ਸ਼ਾਹ ਉਰਫ ਬੱਲੇ ਸ਼ਾਹ, ਥਾਣਾ ਸਦਰ ਫਾਜ਼ਿਲਕਾ ਦੇ ਰਹਿਣ ਵਾਲੇ ਨੇ। ਇਹ ਜਿਹੜਾ ਅੰਗਰੇਜ਼ ਹੈ, ਇਹ ਇੱਥੇ ਢਾਣੀ ਨੱਥਾ ਸਿੰਘ ਵਿਆਹਿਆ ਹੋਇਆ ਹੈ। ਨਾਲ ਇਹਦਾ ਸਾਲਾ ਸੀ ਗੁਰਵੰਤ ਸਿੰਘ ਉਰਫ ਬੰਟੀ, ਪੁੱਤਰ ਬਲਵਿੰਦਰ ਸਿੰਘ, ਵਾਸੀ ਢਾਣੀ ਨੱਥਾ ਸਿੰਘ, ਦਾਖਲੀ ਢੰਡੀ ਕਦੀਮ, ਥਾਣਾ ਸਦਰ। ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਦਾ ਕੰਮ ਕਰਦੇ ਨੇ ਤੇ ਕੱਲ ਵੀ ਇਹਨਾਂ ਦਾ ਰਾਤ ਇਹਨਾਂ ਦੀ ਇੱਕ ਖੇਪ ਆਈ ਹੈ। ਅਗਰ ਨਾਕਾਬੰਦੀ ਕੀਤੀ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ, ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ। ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ। ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਬੰਦ ਹੋ ਗਿਆ ਤੇ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀਂ ਆਪਣਾ ਸਮੇਤ ਹੈਰੋਇਨ 500 ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ 33 ਡੇਟਡ 23/4/24 ਅੰਡਰ ਸੈਕਸ਼ਨ 21C ਤੇ 23/61/85 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਇਹਨਾਂ ਨੇ ਇੰਕਸ਼ਾਫ ਕੀਤਾ ਕਿ ਅਸੀਂ ਪਹਿਲਾਂ ਵੀ ਹੈਰੋਇਨ ਮੰਗਾਉਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ। ਇੱਕ ਪੈਕਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹੈਰੋਇਨ ਦਾ ਤੇ ਦੂਸਰਾ ਪੈਕਟ ਸਾਨੂੰ ਲੱਭਿਆ ਨਹੀਂ, ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ। ਸਰਚ ਦੇ ਦੌਰਾਨ 520 ਗ੍ਰਾਮ ਦਾ ਪੈਕਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ 160 ਬਟਾਲੀਅਨ ਦੇ ਜਿਹੜੇ ਹੈਗੇ ਐਸਸੀ ਯਾਦਵ, ਉਹਨਾਂ ਵੱਲੋਂ ਸਾਨੂੰ ਫਿਰ ਇੱਕ ਮੀਮੋ ਦਿੱਤਾ ਗਿਆ। ਮੀਮੋ ਦੇ ਆਧਾਰ ਤੇ ਅਸੀਂ ਇੱਕ ਹੋਰ ਐਫਆਈਆਰ ਨੰਬਰ 36 ਦਰਜ ਕੀਤੀ ਗਈ ਤੇ ਜਿਹਨੂੰ ਫਰਦ ਇੰਕਸ਼ਾਫ ਵੀ ਲਿਖਿਆ ਗਿਆ ਇਹਦਾ ਮੁਜਰਮ ਦਾ, ਜਿਸ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕਰਕੇ ਇਹਦੀ ਵੀ ਤਫਤੀਸ਼ ਕੀਤੀ ਜਾਏਗੀ। ਇਹ ਆਪਣਾ ਢਾਣੀ ਨੱਥਾ ਸਿੰਘ ਦੇ ਉੱਥੇ ਇੱਕ ਖੇਤ ਚੋਂ ਬਰਾਮਦ ਹੋਈ ਹੈ। ਇਹ ਦੋਨੇ ਜਿਹੜੇ ਡਰੋਪਿੰਗ ਜਿਹੜੀ ਹੋਈ ਸੀ ਉਹਦੀ ਡਰੋਨ ਦੀ, ਇਹ ਢਾਣੀ ਨੱਥਾ ਸਿੰਘ ਦੇ ਖੇਤਾਂ ਵਿੱਚ ਇਹਨਾਂ ਦੇ ਘਰ ਦੇ ਕੋਲੋਂ ਹੋਈ ਸੀ। ਇਹ ਤੇ ਪਹਿਲਾਂ ਹੀ ਮੁਕੱਦਮਾ ਹੈ, ਅੰਗਰੇਜ਼ ਸਿੰਘ ਉਰਫ ਗੱਗੀ ਇਹਦਾ ਮੇਨ ਕਿੰਗ ਪਿਨ ਹੈਗਾ। ਇਹ ਇਨਵੈਸਟੀਗੇਸ਼ਨ ਜਾਰੀ ਹੈ। ਜਿਸ ਤਰ੍ਹਾਂ ਵੀ ਕੁਝ ਦੱਸਣਗੇ, ਇਹਨਾਂ ਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ, ਉਸ ਹਿਸਾਬ ਨਾਲ ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਜਿਹੜੇ ਕਾਬੂ ਕੀਤੇ ਹੋਏ ਨੇ?
ਇਹ ਤਿੰਨ ਮੁਜਰਮ ਹੈ।
ਹੋਰ ਵੀ ਕੋਈ ਇਹਨਾਂ ਦੇ ਨਾਲ ਹੈਗਾ, ਕੋਈ ਜਾਣਕਾਰੀ ਮਿਲੀ ਹੈ ਜਾਂ ਇਹ ਤਿੰਨ ਹੀ ਨੇ ਫਿਲਹਾਲ?
ਫਿਲਹਾਲ ਤਿੰਨ ਨੇ, ਬਾਕੀ ਰਿਮਾਂਡ ਲੈ ਲਿਆ ਇਹਨਾਂ ਦਾ। ਰਿਮਾਂਡ ਤੋਂ ਲੈ ਕੇ ਪੁੱਛਗਿੱਛ ਕੀਤੀ ਜਾਏਗੀ। ਪੁੱਛਗਿੱਛ ਦੇ ਦੌਰਾਨ ਅਗਰ ਕੋਈ ਹੋਰ ਲਿੰਕੇਜ ਇਹਦੇ ਨਿਕਲਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਪੁਲਿਸ ਵੱਲੋਂ ਜਿਹੜਾ ਵਹੀਕਲ ਵਰਤਿਆ ਗਿਆ ਸੀ, ਉਹ ਵੀ ਇਹਨਾਂ ਕਬਜ਼ੇ 'ਚ ਲਿਆ ਗਿਆ ਜੀ, ਜਿਹੜਾ ਦੋਸ਼ੀਆਂ
ਇਹਨਾਂ ਦੋਸ਼ੀਆਂ ਵੱਲੋਂ ਜਿਹੜਾ ਵਹੀਕਲ, ਮੋਟਰਸਾਈਕਲ ਵਗੈਰਾ?
ਹਾਂ, ਉਹ ਮੋਟਰਸਾਈਕਲ ਵੀ ਚੋਰੀ ਦਾ ਹੈ ਤੇ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਗਿਆ। ਅੰਗਰੇਜ਼ ਸਿੰਘ ਗੱਗੀ ਜਿਹੜਾ ਹੈਗਾ, ਇਹ ਇੱਥੇ ਵਿਆਹਿਆ ਹੋਇਆ ਸੀ, ਨਾਲ ਇਹਦਾ ਸਾਲਾ ਸੀਗਾ ਗੁਰਵੰਤ ਸਿੰਘ ਉਰਫ ਬੰਟੀ ਤੇ ਇੱਕ ਇਹਦਾ ਦੋਸਤ ਇਹਦੇ ਆਇਆ ਹੋਇਆ ਸੀ ਘਰ ਨਾਲ ਇਹਦੇ ਗੱਗੀ ਦੇ।
ਕਿਹੜਾ ਪਿੰਡ ਹੈ?
ਬੱਲੇ ਸ਼ਾਹ ਦਾ ਨੂਰ ਸ਼ਾਹ।
ਪੁਲਿਸ ਨੇ ਕਿਉਂ ਫੜਿਆ?
ਪੁਲਿਸ ਨੇ ਜੀ ਅਸੀਂ ਡਰੋਨ ਤੋਂ ਦੋ ਪੈਕਟ ਅੱਧਾ ਅੱਧਾ ਕਿਲੋ ਹੀਰੋ ਮੰਗਾਈ ਸੀ।
ਕਿੱਥੋਂ ਮੰਗਾਈ ਸੀ?
ਉਹ ਵੀ ਪਾਕਿਸਤਾਨ।
ਪਾਕਿਸਤਾਨ ਨਾਲ ਕਿਵੇਂ ਸੰਬੰਧ ਜੁੜੇ?
ਉਹ ਸਰ ਇੱਥੋਂ ਦੇ ਫਾਜ਼ਿਲਕਾ ਦੇ ਇੱਕ ਮੰਨ ਲਓ ਅੱਗੋਂ ਸਾਨੂੰ ਕੋਈ ਪਾਰਟੀ ਦਿੰਦਾ ਹੁੰਦਾ ਹੈ ਤੇ ਉਹਨਾਂ ਸਾਨੂੰ ਉਸ ਨੰਬਰ ਦਿੱਤਾ ਸੀ। ਅੱਛਾ। ਹੁਣ ਰੋਜ਼ ਜਦੋਂ ਤੁਹਾਡੇ ਹੱਥੇ ਆ ਜਾਓ, ਉਸ ਤੋਂ ਬਾਅਦ ਮੰਨ ਲਓ ਤੁਸੀਂ ਜਾਣਾ ਨੇ, ਸਾਨੂੰ ਫੋਨ ਕਰ ਦਿਆ ਜੀ, ਅਸੀਂ ਤੁਹਾਡੇ ਕੋਲ ਫੜ ਲਾਂਗੇ।
ਤੁਸੀਂ ਪਾਕਿਸਤਾਨ ਕਿਵੇਂ ਕਰਦੇ ਜੀ?
ਕਦੋਂ ਦਾ ਕੰਮ ਕਰਦੇ ਹੋ?
ਸੰਪਰਕ ਕਿਹੜੇ ਤਰੀਕੇ ਕਰਦੇ ਹੋ? ਉਹਨਾਂ ਨਾਲ ਗੱਲ ਕਿਵੇਂ ਕਰਦੇ?
ਜੀ, WhatsApp ਰਾਹੀਂ।
WhatsApp ਰਾਹੀਂ?
ਹਾਂਜੀ।
ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਇੱਥੇ ਕਿਵੇਂ ਦੇ ਕੇ ਜਾਣੀ ਤੁਸੀਂ ਹੈਰੋਇਨ, ਕਿੱਥੇ ਦੇ ਕੇ ਜਾਣੀ?
ਇਹ ਜੀ ਉਹਨਾਂ ਨੂੰ ਪਤਾ, ਮੰਨ ਲਓ ਜਦੋਂ ਸਾਡੇ ਕੋਲ ਆ ਜਾਂਦੇ ਸੀ, ਦੱਸ ਦੇਈਏ ਇਹਨਾਂ ਨੂੰ ਵੀ ਸਾਡੇ
ਨਹੀਂ, ਤੁਸੀਂ ਉਹ ਤੁਹਾਨੂੰ ਕਿੱਥੇ ਪਹੁੰਚਾਉਂਦੇ ਸੀ?
ਬਾਹਰੋਂ ਜੀ?
ਹਾਂ।
ਉਹ ਸਾਨੂੰ ਖੇਤਾਂ 'ਚ ਜਿੱਥੇ ਵੀ ਅਸੀਂ ਲਾਈਵ ਲੱਗੇ, ਸਹੀ ਲੋਕੇਸ਼ਨ ਹੋਵੇ, ਉੱਥੇ ਭੇਜਦੇ।
ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਇਹ ਕੰਮ ਕਰਦੇ ਜੇ ਡਰੱਗ ਦਾ?
ਕਿੰਨੇ ਸਮੇਂ ਤੋਂ ਕਰ ਰਹੇ ਹੋ ਕੰਮ?
ਇਹ ਸਾਨੂੰ ਸਰ ਹੋ ਗਏ, ਮਤਲਬ ਪਹਿਲਾਂ ਤਾਂ ਅਸੀਂ ਡਰੋਨ ਰਾਹੀਂ ਤਾਂ ਕਦੇ ਨਹੀਂ, ਵੇਚਦੇ ਰਹੇ ਜੀ ਡਰੋਨ।
ਨਹੀਂ, ਇਹ ਤੁਸੀਂ ਪਹਿਲੀ ਵਾਰੀ ਮੰਗਾਈ ਸੀ ਆਪਦੇ ਆਪ?
ਹਾਂਜੀ ਜੀ, ਵਾਹਿਗੁਰੂ ਸਾਹਿਬ, ਪਹਿਲੀ ਵਾਰ।
ਅੱਗੇ ਕਿੱਥੇ ਦੇਣੀ ਸੀ?
ਅੱਗੇ ਸਰ ਅਸੀਂ ਮੰਨ ਲਓ ਅਸੀਂ ਜੇ ਸਾਨੂੰ ਜਿਹੜਾ ਵੀ ਨੰਬਰ ਉਹ ਸੈਂਡ ਕਰਨਗੇ, ਅਸੀਂ ਉਹਦੇ ਨੰਬਰ ਤੇ ਸਰ ਕਰ ਦਾਂਗੇ।
ਤੇ ਤੁਹਾਨੂੰ ਕਿੰਨੇ ਪੈਸੇ ਮਿਲਦੇ ਸੀ?
ਸਰ, ਸਾਨੂੰ 1.5 ਲੱਖ।
1.5 ਲੱਖ ਰੁਪਈਆ।
ਉੱਥੋਂ ਲੈ ਕੇ ਤੇ ਅੱਗੇ ਪਹੁੰਚਾਉਣਾ ਬਸ।
ਹਾਂਜੀ।
ਕਿੰਨੀ ਹੈਰੋਇਨ ਪਹੁੰਚਾਉਣ ਦਾ 1.5 ਲੱਖ ਮਿਲਦਾ?
ਕਿਲੋ ਦਾ।
ਕਿਲੋ ਮਗਰ 1.5 ਲੱਖ ਰੁਪਈਆ ਮਿਲਦਾ। ਪਹਿਲਾਂ ਕਿੰਨੀ ਵਾਰੀ ਪਹੁੰਚਾ ਚੁੱਕੇ?
ਪਹਿਲਾਂ ਸਰ ਜੀ ਨਹੀਂ ਪਹੁੰਚਾਈ, ਨਵੀਂ ਸ਼ੁਰੂ ਕੰਮ ਸੀ।
ਪਹਿਲਾਂ ਕਿਵੇਂ ਹੈਰੋਇਨ ਦਾ ਕੰਮ ਕਰਦੇ ਸੀ?
ਨਾਲ ਦਾ ਜੀ ਇੱਕ ਮੇਰਾ ਸਾਲਾ ਹੈ।
ਅੱਛਾ।
ਤੇ ਇੱਕ ਆ ਮੇਰਾ ਮੰਨ ਲਓ ਨੂਰ ਸ਼ਾਹ ਪੇੜ ਤੋਂ ਗਿਆ, ਮੇਰੇ ਚਾਚੇ ਦੇ ਮੁੰਡਾ ਲੱਗਦਾ ਹੈ।
ਅੱਛਾ, ਨਹੀਂ ਪਹਿਲਾਂ ਤੁਸੀਂ ਕਹਿੰਦੇ ਵੀ ਇਹ ਅਸੀਂ ਮੰਗਾਈ ਸੀ, ਪਹਿਲਾਂ ਤੁਸੀਂ ਕਿਹਾ ਵੀ ਅਸੀਂ ਵੇਚਦੇ ਸੀ, ਜਦੋਂ ਵੇਚਦੇ ਸੀ ਉਦੋਂ ਕਿੱਥੋਂ ਲੈਂਦੇ ਸੀ?
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਨਹੀਂ ਜੀ, ਉਹ ਮੁੱਲ ਅਸੀਂ ਲੈਂਦੇ ਸੀ।
ਉਹ ਕਿੱਥੋਂ ਲੈਂਦੇ ਸੀ?
ਇਹ ਸਰ ਵਾਧੂ ਕਾਫੀ ਲੋਕ ਵੇਚੀ ਜਾਂਦੇ ਵਿੱਚ।
ਇੱਥੇ ਸ਼ਹਿਰ ਹੈ ਜਲਾਲਾਬਾਦ ਚ ਕਿ ਪਿੰਡਾਂ 'ਚ?
ਨਹੀਂ, ਜਲਾਲਾਬਾਦ ਫਾਜ਼ਿਲਕਾ ਜਿੱਥੇ ਮਿਲ, ਫਿਰੋਜ਼ਪੁਰ ਤਾਂ ਕਾਫੀ ਮਿਲ ਜਾਂਦੀ ਹੈ।
ਅੱਛਾ।
20-25 ਗ੍ਰਾਮ 100 ਤੱਕ ਲੈਣੀ ਪੈਸੇ ਦੇ ਸਿਰ ਤੇ।
ਤੁਹਾਨੂੰ ਐ ਨਹੀਂ ਲੱਗਦਾ ਕਿ ਅਸੀਂ ਬੜੇ, ਤੁਸੀਂ ਵੀ ਜਵਾਨ ਹੋ, ਵੀ
ਅੱਛਾ,
ਹਾਂਜੀ ਸਰ।
ਕਿਸੇ ਦਾ ਜਦੋਂ ਇਹ ਨਸ਼ਾ ਹੋ ਜਾਂਦਾ, ਇਹਦੇ ਨਾਲ ਕਿੰਨੇ ਧੀਆਂ ਪੁੱਤ ਮਰ ਜਾਂਦੇ ਨੇ, ਤੇ ਆਪਾਂ ਕਿਸੇ ਦੇ ਘਰ ਨੂੰ ਜਦੋਂ ਨਸ਼ਾ ਲਾਉਣੇ ਆ, ਕਿਤੇ ਇੱਕ ਦਿਨ ਤਾਂ ਆਪਣੇ ਘਰੇ ਵੀ ਆ ਜਾਏਗਾ।
ਹਾਂਜੀ ਸਰ। ਹਾਂਜੀ ਸਰ।
ਆਪ ਆਦੀ ਹੋ ਜਾਂਦੇ?
ਨਹੀਂ ਜੀ, ਕਦੇ ਨਸ਼ਾ ਕੋਈ ਨਹੀਂ ਕੀਤਾ।
ਤੇ ਫਿਰ ਲੋਕਾਂ ਦੇ ਧੀਆਂ ਪੁੱਤ ਇਸ ਕੰਮ ਤੇ ਲਾਉਂਦੇ ਹੋ, ਸ਼ਰਮ ਨਹੀਂ ਆਉਂਦੀ?
ਬਸ ਜੀ, ਜਿਹੜੀ ਗਲਤੀ ਹੋ ਗਈ ਸੋ ਗਈ, ਅੱਜ ਤੋਂ ਬਾਅਦ ਕੋਈ।
ਨਹੀਂ,
ਲਾਲਚ ਪਿੱਛੇ ਕੀਤਾ ਇਹ ਸਾਰਾ ਕੁਝ?
ਹਾਂਜੀ ਸਰ, ਗਰੀਬੀ ਹੈਗਾ ਸਰ ਬਹੁਤ।
ਗਰੀਬੀ ਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਨੌਜਵਾਨਾਂ ਦੀ ਜਾਨ ਲੈ ਲਈਏ।
ਪੜ੍ਹੇ ਕਿੰਨਾ ਹੋਏ ਹੋ?
ਪੜ੍ਹੇ ਜੀ ਮੈਂ ਤਾਂ ਅੱਠ ਪੜ੍ਹਿਆ।
ਅੱਛਾ,
ਨਾਲ ਦੇ ਕਿੰਨੇ ਪੜ੍ਹੇ ਆ?
ਨਾਲ ਦੇ ਇਹ ਪਲੱਸ 2 ਪੜ੍ਹਿਆ।
ਤਿੰਨਾਂ ਤੋਂ ਬਾਅਦ ਹੋਰ ਕੌਣ ਹੈਗਾ ਨਾਲ ਤੁਹਾਡੇ ਜਿਹੜਾ ਇਹ ਕੰਮ ਕਰਦਾ?
ਇਹ ਸਰ ਇੱਕ ਫਾਈਲ ਮੰਨ ਲਓ ਗਿਆ ਸਰਦਾਰ ਮੁੰਡਾ, ਜਿਹਦਾ ਸਰ ਨੰਬਰ ਸਾਡੇ ਕੋਲ ਆਇਆ ਹੈ।
ਅੱਛਾ,
ਕਿੰਨੀ ਦੇਰ ਪਹਿਲਾਂ
ਕੀ ਨਾਂ ਕੀ ਆਉਂਦਾ?
ਉਹਦਾ ਕੀ
ਤੁਹਾਡਾ ਵਿਆਹ ਕਿੰਨੀ ਦੇਰ ਪਹਿਲਾਂ ਹੋਇਆ ਸੀਗਾ?
ਮੇਰਾ ਸਰ ਇੱਕ ਸਰ ਮੈਨੂੰ ਸਾਲ ਹੋ ਗਿਆ,
ਹਾਂਜੀ, ਸਾਲ ਤੋਂ ਇਹ ਕੰਮ।
ਪਿਛਲੇ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਇਹ ਕੰਮ ਕਰਦਾ?
ਇੱਕ ਸਾਲ 5 ਮਹੀਨੇ ਹੋ ਗਏ। ਵੀ ਹੁਣ ਤਾਂ ਸਾਰੇ ਹੋ ਗਏ ਘੱਟੋ ਘੱਟ 2 ਸਾਲ ਹੋ ਗਏ ਵੇਚਦੇ ਵੂਚਦੇ ਨੂੰ
ਨਹੀਂ,
ਪਹਿਲਾਂ ਨਹੀਂ ਕਦੇ ਫੜਿਆ
ਡਰਾਉਂਦਾ।
ਜਿਹੜਾ ਸਰਦਾਰ ਮੁੰਡੇ ਦਾ ਤੂੰ ਨਾਂ ਲੈ ਰਿਹਾ, ਉਹ ਕਿੱਥੋਂ ਦਾ ਰਹਿਣ ਵਾਲਾ?
ਗਿਆ?
ਉਹ ਸਰ ਫਾਈਲ ਕਰ ਤੋਂ ਚੰਡੀਗੜ੍ਹ ਰਹਿੰਦਾ।
ਕੀ ਨਾਂ ਹੈ ਉਹਦਾ?
ਉਹਦਾ ਕੀ ਨਾਮ ਹੈ?
ਉਹਦਾ ਕਵਲਪ੍ਰੀਤ।
ਅੱਛਾ,
ਹਾਂ, ਕੰਮ ਕੀ ਕਰਦਾ ਉਹ?
ਕਵਲਪ੍ਰੀਤ। ਉਹ ਸਰ ਆਹੀ ਕੰਮ ਕਰਦਾ ਫਾਈਲ ਐਮਰ ਕਾਲਜ ਕੋਲ ਸਾਨੂੰ,
ਕਿੱਥੋਂ ਦਾ ਰਹਿਣ ਵਾਲਾ ਉਹ? ਲੋਕਲ ਕੇ ਜਾਂ ਕੋਈ ਪਿੰਡ?
ਨਹੀਂ, ਹੁਣ ਪਛਤਾਵਾ ਹੋ ਰਿਹਾ ਤੁਸੀਂ ਪੈਸੇ ਦੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ।
ਐਮਰ ਕਾਲਜ ਕੋਲ ਸਰ ਸਾਨੂੰ ਮਿਲਿਆ। ਸਾਨੂੰ ਜੀ।
ਹਾਂ, ਤੁਹਾਨੂੰ ਹੀ, ਹੋਰ ਤੁਸੀਂ ਕੀਤੀ ਹੈ, ਹੋਰ ਤੁਹਾਨੂੰ ਕਿਹਨੂੰ ਹੋਣਾ ਹੋਰ ਪਛਤਾਵਾ?
ਹਾਂਜੀ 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 ਹਾਂਜੀ। ਨਹੀਂ ਸਰ, ਸਾਨੂੰ ਤਾਂ ਫਿਰ
ਹੁਣ ਪਛਤਾਵਾ ਹੋ ਰਿਹਾ ਵੀ ਆਪ ਵੀ ਸਾਰੀ ਜ਼ਿੰਦਗੀ ਅੰਦਰ ਲੰਘ ਜਾਏਗੀ ਹੁਣ।
ਬਸ ਜੀ ਅੱਗੇ ਤੋਂ ਕੁਛ। ਹਾਂਜੀ, ਇਵੇਂ ਹੀ ਹੈ ਬਸ, ਅੱਗੇ ਤੋਂ ਨਹੀਂ, ਜਦੋਂ ਵੀ ਮੈਂ ਬਾਹਰ ਆ ਗਏ ਉਸ ਤੋਂ ਬਾਅਦ।
ਅੱਜ ਤੁਹਾਨੂੰ ਪਛਤਾਵਾ ਹੁੰਦਾ ਤੁਸੀਂ ਫੜੇ ਗਏ ਜੇ, ਜੇਕਰ ਨਾ ਫੜੇ ਜਾਂਦੇ ਫਿਰ ਤਾਂ ਕੋਈ ਪਛਤਾਵਾ ਨਹੀਂ ਸੀ ਤੁਹਾਨੂੰ,
ਫਿਰ ਤਾਂ ਸਰ ਲਾਲਚ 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 ਲਾਲਚ।
ਫਿਰ ਤਾਂ ਕੰਮ ਵਧੀਆ ਚੱਲਦਾ ਸੀ ਨਾ ਤੁਹਾਡਾ।
ਹਾਂਜੀ, ਨਹੀਂ ਹੈਗਾ ਤਾਂ ਜੀ ਜੀਵਨ ਗਲਤੀ ਨਹੀਂ।
ਠੀਕ।
ਠੀਕ।